ਅੱਜ ਇਸ ਘਰ ਦੇ ਵਿੱਚ ਰੋਟੀ ਨਹੀਂ ਪੱਕ ਰਹੀ, ਕਿਉਂਕਿ ਇਹਦਾ ਟੋਟਲੀ ਜਿਹੜਾ ਗੁਜ਼ਾਰਾ ਹੈ ਇਹ ਇਸ ਧੰਦੇ ਦੇ ਉੱਤੇ ਚੱਲ ਰਿਹਾ। ਔਰ ਦੁੱਖ ਦੀ ਗੱਲ ਇਹ ਹੈ ਵੀ ਅੱਜ ਦੋ ਦਿਨ ਬੀਤਣ ਦੇ ਬਾਅਦ ਵੀ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਪਹੁੰਚਿਆ।
ਮੈਂ ਡੇਅਰੀ ਫਾਰਮ ਦਾ ਕੰਮ ਕਰਦਾ। ਬਿਜਲੀ ਬੋਰਡ ਦੀ ਅਣਗਹਿਲੀ ਨਾਲ ਕਰੰਟ ਲੱਗਣ ਕਰਕੇ ਮੇਰੀਆਂ ਦਸ ਗਾਵਾਂ ਮਰ ਗਈਆਂ।
ਬਿਜਲੀ ਬੋਰਡ ਦੀਆਂ ਤਾਰ ਦੇ ਕਰੰਟ ਦੇ ਕਾਰਨ ਅੱਗੇ ਜਿਹੜੀਆਂ ਦੁਧਾਰੂ ਦਸ ਗਾਵਾਂ ਜਿਹੜੀਆਂ ਇਹ ਇੱਥੇ ਮੌਤ ਹੋ ਗਈ।
ਇੱਕ ਇੱਕ ਕਰਕੇ ਕਰੰਟ ਲੱਗਣ ਦੇ ਕਾਰਨ ਦਸ ਗਾਵਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਇਸ ਕਾਰਨ ਜਿੱਥੇ ਕਿਸਾਨ ਦਾ ਵੱਡਾ ਨੁਕਸਾਨ ਹੋਇਆ ਹੈ। ਪਿੰਡ ਦੇ ਵਿੱਚ ਕਾਫੀ ਜ਼ਿਆਦਾ ਨਿਰਾਸ਼ਾ ਦਾ ਮਾਹੌਲ ਦੇਖਿਆ ਜਾ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਮਹਿਮਦਪੁਰ ਦੇ ਵਿੱਚ ਅਚਾਨਕ ਕਰੰਟ ਲੱਗਣ ਦੇ ਕਾਰਨ ਦਸ ਗਾਵਾਂ ਦੀ ਮੌਤ ਹੋ ਗਈ ਤੇ ਕਿਸਾਨ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਕਿਸਾਨ ਨੇ ਬਿਜਲੀ ਵਿਭਾਗ ਦੇ ਉੱਪਰ ਅਣਗਹਿਲੀ ਕਰਨ ਦੇ ਆਰੋਪ ਲਗਾਏ ਨੇ ਤੇ ਉਸ ਦਾ ਕਹਿਣਾ ਕਿ ਉਸ ਦਾ ਇੱਕੋ ਇੱਕ ਡੇਅਰੀ ਫਾਰਮ ਦਾ ਧੰਦਾ, ਜਿਸ ਦਾ ਕਿ ਹੁਣ ਵੱਡਾ ਨੁਕਸਾਨ ਹੋ ਗਿਆ ਤੇ ਉਸਨੇ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕੀਤੀ ਹੈ।
ਮੇਰਾ ਨਾਮ ਪ੍ਰਿਤਪਾਲ ਸਿੰਘ, ਪਿੰਡ ਮਹਿਮਦਪੁਰ। ਮੈਂ ਡੇਅਰੀ ਫਾਰਮ ਦਾ ਕੰਮ ਕਰਦਾ। ਬਿਜਲੀ ਬੋਰਡ ਦੀ ਅਣਗਹਿਲੀ ਨਾਲ ਕਰੰਟ ਲੱਗਣ ਕਰਕੇ ਮੇਰੀਆਂ ਦਸ ਗਾਵਾਂ ਮਰ ਗਈਆਂ। ਮੈਂ ਸਰਕਾਰ ਤੋਂ ਮੰਗ ਕਰਦਾ ਹੱਥ ਬੰਨ੍ਹ ਕੇ ਮੈਨੂੰ ਮੁਆਵਜ਼ਾ ਦਿੱਤਾ ਜਾਵੇ, ਮੇਰਾ ਕੰਮ ਇਸੇ ਨਾਲ ਚੱਲਦਾ।
ਤੇ ਹੁਣ ਕੋਈ ਅਧਿਕਾਰੀ ਪਹੁੰਚੇ ਨੇ ਇੱਥੇ ਹੁਣ ਤੱਕ?
ਹੁਣ ਤਾਂ ਕੋਈ ਅਧਿਕਾਰੀ ਨਹੀਂ ਪਹੁੰਚਿਆ ਹੈਗਾ ਸਾਡੇ ਕੋਲ।
ਕੀ ਹੋਰ ਇਸ ਤੋਂ ਇਲਾਵਾ ਹੋਰ ਵੀ ਕੋਈ ਕੰਮ ਕਰਦੇ ਹੋ ਜਾਂ ਇਹਨਾਂ ਨਾਲ ਹੀ ਗੁਜ਼ਾਰਾ ਹੁੰਦਾ?
ਨਾ, ਬਸ ਇਸੇ ਨਾਲ ਗੁਜ਼ਾਰਾ ਹੁੰਦਾ, ਇਹੀ ਕੰਮ ਕਰਦੇ ਹਾਂ।
ਕਿੱਦਾਂ ਹੋਇਆ ਇਹ ਹਾਦਸਾ, ਪਤਾ ਲੱਗਿਆ ਕੁਝ ਸਾਹਮਣੇ ਆਇਆ?
ਬਸ ਉਹ ਜਿਹੜੀ ਕੇਬਲ ਦੇ ਨਾਲ ਇਹ ਬਿਜਲੀ ਬੋਰਡ ਦੀ ਅਣਗਹਿਲੀ।
ਅਸੀਂ ਅੱਜ ਪਿੰਡ ਮਹਿਮਦਪੁਰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਪਿੰਡ ਆ, ਉੱਥੇ ਪਹੁੰਚੇ ਹਾਂ। ਇੱਥੇ ਇੱਕ ਬਹੁਤ ਹੀ ਮਿਹਨਤੀ ਔਰ ਆਮ ਜਿਹੜਾ ਛੋਟਾ ਕਿਸਾਨ ਆ, ਜਿਹੜਾ ਸਹਾਇਕ ਧੰਦੇ ਦੇ ਤੌਰ ਦੇ ਉੱਤੇ ਇਹ ਡੈਰੀ ਫਾਰਮਿੰਗ ਦਾ ਜਿਹੜਾ ਧੰਦਾ ਕਰ ਰਿਹਾ ਸੀ, ਔਰ ਅਚਾਨਕ ਇੱਕ ਐਸਾ ਮਾੜਾ ਹਾਦਸਾ ਵਾਪਰਿਆ ਕਿ ਬਿਜਲੀ ਬੋਰਡ ਦੀਆਂ ਜਿਹੜੀ ਅਣਗਹਿਲੀ ਦੇ ਕਾਰਨ ਜਿਹੜੀ ਇੱਕ ਤਾਰ ਹੈ, ਤਾਰ ਦੇ ਨਾਲ ਇਹਦੇ ਸ਼ੈੱਡ ਦੇ ਨਾਲ ਲੱਗਣ ਕਾਰਨ ਕਾਫੀ ਸਮੇਂ ਤੋਂ ਜਿਹੜੀ ਕਰੈਕ ਸੀ, ਔਰ ਉਸ ਤਾਰ ਦੇ ਕਰੰਟ ਦੇ ਕਾਰਨ ਅੱਗੇ ਜਿਹੜੀਆਂ ਦੁਧਾਰੂ ਦਸ ਗਾਵਾਂ ਜਿਹੜੀਆਂ ਇਹਦੇ ਇੱਥੇ ਮੌਤ ਹੋ ਗਈ। ਸੋ ਮੈਂ ਸਮਝਦਾ ਜਿੱਥੇ ਇਸ ਕਿਸਾਨ ਦਾ ਬਹੁਤ ਵੱਡਾ ਨੁਕਸਾਨ ਹੋਇਆ ਪਸ਼ੂ ਪਾਲਕ ਦਾ, ਉੱਥੇ ਅੱਜ ਇਸ ਘਰ ਦੇ ਵਿੱਚ ਰੋਟੀ ਨਹੀਂ ਪੱਕ ਰਹੀ, ਕਿਉਂਕਿ ਇਹਦਾ ਟੋਟਲੀ ਜਿਹੜਾ ਗੁਜ਼ਾਰਾ ਹੈ ਇਹ ਇਸ ਧੰਦੇ ਦੇ ਉੱਤੇ ਚੱਲ ਰਿਹਾ। ਔਰ ਦੁੱਖ ਦੀ ਗੱਲ ਇਹ ਹੈ ਵੀ ਅੱਜ ਦੋ ਦਿਨ ਬੀਤਣ ਦੇ ਬਾਅਦ ਵੀ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਪਹੁੰਚਿਆ, ਔਰ ਬਿਜਲੀ ਬੋਰਡ ਦਾ ਕੋਈ ਇੱਥੇ ਕਰਮਚਾਰੀ ਨਹੀਂ ਪਹੁੰਚਿਆ, ਔਰ ਸਰਕਾਰ ਨੇ ਕਿਸੇ ਨੂੰ ਮੁਆਵਜ਼ਾ ਦੇਣ ਦਾ ਭਰੋਸਾ ਨਹੀਂ ਦਿੱਤਾ। ਔਰ ਅਸੀਂ ਇੱਥੇ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਸ ਕਿਸਾਨ ਦੀ, ਇਸ ਪਸ਼ੂ ਪਾਲਕ ਜਿਹੜਾ ਜ਼ਿਮੀਂਦਾਰ ਹੈ, ਇਹਦੀ ਮਦਦ ਕੀਤੀ ਜਾਵੇ, ਇਹਨੂੰ ਵੱਧ ਤੋਂ ਵੱਧ ਜਿੰਨਾ ਇਹਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ, ਔਰ ਜਿਹੜੇ ਵਿਭਾਗ ਦੀ ਇੱਥੇ ਅਣਗਹਿਲੀ ਹੋਈ ਉਸ ਵਿਭਾਗ ਤੇ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ, ਔਰ ਉਸ ਵਿਭਾਗ ਤੋਂ ਜਿਹੜੀ ਇਹ ਐਡਾ ਵੱਡਾ ਨੁਕਸਾਨ ਹੋਇਆ ਉਹ ਤੋਂ ਜਿਹੜੀ ਸਰਕਾਰ ਨੂੰ ਇਹਦੀ ਭਰਪਾਈ ਕਰਾਉਣੀ ਚਾਹੀਦੀ ਹੈ, ਸਾਡੀ ਮੰਗ ਹੈ। ਔਰ ਮੈਂ ਸਮਝਦਾ ਆਉਣ ਵਾਲੇ ਸਮੇਂ 'ਚ ਵੀ ਸਾਨੂੰ ਸਾਰੇ ਜ਼ਿਮੀਂਦਾਰਾਂ ਨੂੰ ਜਿਹੜਾ ਸ- ਅਜਿਹੇ ਕੋਈ ਨੁਕਸਾਨ ਹੁੰਦੇ ਨੇ, ਸਾਨੂੰ ਅਗਾਹਾਂ ਪਹਿਲਾਂ ਹੀ ਅਗਾਊ ਤੌਰ ਦੇ ਉੱਤੇ ਧਿਆਨ ਰੱਖਣਾ ਚਾਹੀਦਾ ਔਰ ਸਾਰੇ ਪਸ਼ੂਆਂ ਦੀ ਸਾਨੂੰ ਜਿਹੜੀ ਇੰਸ਼ੋਰੈਂਸ ਹੈ ਉਹ ਵੀ ਕਰਾ ਕੇ ਰੱਖਣੀ ਚਾਹੀਦੀ ਹੈ, ਤਾਂ ਕਿ ਜਿਹੜੀ ਇੱਦੀਆਂ ਐਸੀਆਂ ਕੋਈ ਘਟਨਾਵਾਂ ਵਾਪਰਦੀਆਂ ਨੇ, ਉਹ ਘਟਨਾਵਾਂ ਦੇ ਵਿੱਚ ਜਦੋਂ ਕਿਸੇ ਉਹ ਉਸ ਕਿਸਾਨ ਦੀ ਕੋਈ ਨਾ ਕੋਈ ਮਦਦ ਹੋ ਸਕੇ। ਅੱਜ ਇਸ ਘਰ ਦੇ ਵਿੱਚ ਰੋਟੀ ਨਹੀਂ ਪੱਕ ਰਹੀ, ਕਿਉਂਕਿ ਇਹਦਾ ਟੋਟਲੀ ਜਿਹੜਾ ਗੁਜ਼ਾਰਾ ਹੈ ਇਹ ਇਸ ਧੰਦੇ ਦੇ ਉੱਤੇ ਚੱਲ ਰਿਹਾ। ਔਰ ਦੁੱਖ ਦੀ ਗੱਲ ਇਹ ਹੈ ਵੀ ਅੱਜ ਦੋ ਦਿਨ ਬੀਤਣ ਦੇ ਬਾਅਦ ਵੀ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਪਹੁੰਚਿਆ।
ਮੈਂ ਡੈਰੀ ਫਾਰਮ ਦਾ ਕੰਮ ਕਰਦਾ। ਬਿਜਲੀ ਬੋਰਡ ਦੀ ਅਣਗਹਿਲੀ ਨਾਲ ਕਰੰਟ ਲੱਗਣ ਕਰਕੇ ਮੇਰੀਆਂ ਦਸ ਗਾਵਾਂ ਮਰ ਗਈਆਂ।
ਬਿਜਲੀ ਬੋਰਡ ਦੀਆਂ ਤਾਰ ਦੇ ਕਰੰਟ ਦੇ ਕਾਰਨ ਅੱਗੇ ਜਿਹੜੀਆਂ ਦੁਧਾਰੂ ਦਸ ਗਾਵਾਂ ਜਿਹੜੀਆਂ ਇਹ ਇੱਥੇ ਮੌਤ ਹੋ ਗਈ।
ਇੱਕ ਇੱਕ ਕਰਕੇ ਕਰੰਟ ਲੱਗਣ ਦੇ ਕਾਰਨ ਦਸ ਗਾਵਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਇਸ ਕਾਰਨ ਜਿੱਥੇ ਕਿਸਾਨ ਦਾ ਵੱਡਾ ਨੁਕਸਾਨ ਹੋਇਆ ਹੈ। ਪਿੰਡ ਦੇ ਵਿੱਚ ਕਾਫੀ ਜ਼ਿਆਦਾ ਨਿਰਾਸ਼ਾ ਦਾ ਮਾਹੌਲ ਦੇਖਿਆ ਜਾ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਮਹਿਮਦਪੁਰ ਦੇ ਵਿੱਚ ਅਚਾਨਕ ਕਰੰਟ ਲੱਗਣ ਦੇ ਕਾਰਨ ਦਸ ਗਾਵਾਂ ਦੀ ਮੌਤ ਹੋ ਗਈ ਤੇ ਕਿਸਾਨ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਕਿਸਾਨ ਨੇ ਬਿਜਲੀ ਵਿਭਾਗ ਦੇ ਉੱਪਰ ਅਣਗਹਿਲੀ ਕਰਨ ਦੇ ਆਰੋਪ ਲਗਾਏ ਨੇ ਤੇ ਉਸ ਦਾ ਕਹਿਣਾ ਕਿ ਉਸ ਦਾ ਇੱਕੋ ਇੱਕ ਡੇਅਰੀ ਫਾਰਮ ਦਾ ਧੰਦਾ, ਜਿਸ ਦਾ ਕਿ ਹੁਣ ਵੱਡਾ ਨੁਕਸਾਨ ਹੋ ਗਿਆ ਤੇ ਉਸਨੇ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕੀਤੀ ਹੈ।
ਮੇਰਾ ਨਾਮ ਪ੍ਰਿਤਪਾਲ ਸਿੰਘ, ਪਿੰਡ ਮਹਿਮਦਪੁਰ। ਮੈਂ ਡੈਰੀ ਫਾਰਮ ਦਾ ਕੰਮ ਕਰਦਾ। ਬਿਜਲੀ ਬੋਰਡ ਦੀ ਅਣਗਹਿਲੀ ਨਾਲ ਕਰੰਟ ਲੱਗਣ ਕਰਕੇ ਮੇਰੀਆਂ ਦਸ ਗਾਵਾਂ ਮਰ ਗਈਆਂ। ਮੈਂ ਸਰਕਾਰ ਤੋਂ ਮੰਗ ਕਰਦਾ ਹੱਥ ਬੰਨ੍ਹ ਕੇ ਮੈਨੂੰ ਮੁਆਵਜ਼ਾ ਦਿੱਤਾ ਜਾਵੇ, ਮੇਰਾ ਕੰਮ ਇਸੇ ਨਾਲ ਚੱਲਦਾ।
ਤੇ ਹੁਣ ਕੋਈ ਅਧਿਕਾਰੀ ਪਹੁੰਚੇ ਨੇ ਇੱਥੇ ਹੁਣ ਤੱਕ?
ਹੁਣ ਤਾਂ ਕੋਈ ਅਧਿਕਾਰੀ ਨਹੀਂ ਪਹੁੰਚਿਆ ਹੈਗਾ ਸਾਡੇ ਕੋਲ।
ਕੀ ਹੋਰ ਇਸ ਤੋਂ ਇਲਾਵਾ ਹੋਰ ਵੀ ਕੋਈ ਕੰਮ ਕਰਦੇ ਹੋ ਜਾਂ ਇਹਨਾਂ ਨਾਲ ਹੀ ਗੁਜ਼ਾਰਾ ਹੁੰਦਾ?
ਨਾ, ਬਸ ਇਸੇ ਨਾਲ ਗੁਜ਼ਾਰਾ ਹੁੰਦਾ, ਇਹੀ ਕੰਮ ਕਰਦੇ ਹਾਂ।
ਕਿੱਦਾਂ ਹੋਇਆ ਇਹ ਹਾਦਸਾ, ਪਤਾ ਲੱਗਿਆ ਕੁਝ ਸਾਹਮਣੇ ਆਇਆ?
ਬਸ ਉਹ ਜਿਹੜੀ ਕੇਬਲ ਦੇ ਨਾਲ ਇਹ ਬਿਜਲੀ ਬੋਰਡ ਦੀ ਅਣਗਹਿਲੀ।
ਅਸੀਂ ਅੱਜ ਪਿੰਡ ਮਹਿਮਦਪੁਰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਪਿੰਡ ਆ, ਉੱਥੇ ਪਹੁੰਚੇ ਹਾਂ। ਇੱਥੇ ਇੱਕ ਅ, ਬਹੁਤ ਹੀ ਮਿਹਨਤੀ ਔਰ ਆਮ ਜਿਹੜਾ ਛੋਟਾ ਕਿਸਾਨ ਆ, ਜਿਹੜਾ ਸਹਾਇਕ ਧੰਦੇ ਦੇ ਤੌਰ ਦੇ ਉੱਤੇ ਇਹ ਡੈਰੀ ਫਾਰਮਿੰਗ ਦਾ ਜਿਹੜਾ ਧੰਦਾ ਕਰ ਰਿਹਾ ਸੀ ਔਰ ਅਚਾਨਕ ਇੱਕ ਐਸਾ ਮਾੜਾ ਹਾਦਸਾ ਵਾਪਰਿਆ ਕਿ ਬਿਜਲੀ ਬੋਰਡ ਦੀਆਂ ਜਿਹੜੀ ਅ, ਅਣਗਹਿਲੀ ਦੇ ਕਾਰਨ ਜਿਹੜੀ ਇੱਕ ਤਾਰ ਹੈ, ਤਾਰ ਦੇ ਨਾਲ ਅ, ਇਹਦੇ ਸ਼ੈੱਡ ਦੇ ਨਾਲ ਲੱਗਣ ਕਾਰਨ ਕਾਫੀ ਸਮੇਂ ਤੋਂ ਜਿਹੜੀ ਕਰੈਕ ਸੀ ਔਰ ਉਸ ਤਾਰ ਦੇ ਕਰੰਟ ਦੇ ਕਾਰਨ ਅੱਗੇ ਜਿਹੜੀਆਂ ਦੁਧਾਰੂ ਦਸ ਗਾਵਾਂ ਜਿਹੜੀਆਂ ਅ, ਇਹਦੇ ਇੱਥੇ ਮੌਤ ਹੋ ਗਈ। ਸੋ ਮੈਂ ਸਮਝਦਾ ਜਿੱਥੇ ਇਸ ਕਿਸਾਨ ਦਾ ਬਹੁਤ ਵੱਡਾ ਨੁਕਸਾਨ ਹੋਇਆ ਪਸ਼ੂ ਪਾਲਕ ਦਾ, ਉੱਥੇ ਅੱਜ ਇਸ ਘਰ ਦੇ ਵਿੱਚ ਰੋਟੀ ਨਹੀਂ ਪੱਕ ਰਹੀ, ਕਿਉਂਕਿ ਇਹਦਾ ਟੋਟਲੀ ਜਿਹੜਾ ਗੁਜ਼ਾਰਾ ਹੈ ਇਹ ਇਸ ਧੰਦੇ ਦੇ ਉੱਤੇ ਚੱਲ ਰਿਹਾ। ਔਰ ਦੁੱਖ ਦੀ ਗੱਲ ਇਹ ਹੈ ਵੀ ਅੱਜ ਦੋ ਦਿਨ ਬੀਤਣ ਦੇ ਬਾਅਦ ਵੀ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਪਹੁੰਚਿਆ ਔਰ ਬਿਜਲੀ ਬੋਰਡ ਦਾ ਕੋਈ ਇੱਥੇ ਵ- ਕਰਮਚਾਰੀ ਨਹੀਂ ਪਹੁੰਚਿਆ ਔਰ ਸਰਕਾਰ ਨੇ ਕਿਸੇ ਨੂੰ ਮੁਆਵਜ਼ਾ ਦੇਣ ਦਾ ਭਰੋਸਾ ਨਹੀਂ ਦਿੱਤਾ। ਔਰ ਅਸੀਂ ਇੱਥੇ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਸ ਕਿਸਾਨ ਦੀ, ਇਸ ਪਸ਼ੂ ਪਾਲਕ ਜਿਹੜਾ ਜ਼ਿਮੀਂਦਾਰ ਹੈ ਇਹਦੀ ਮਦਦ ਕੀਤੀ ਜਾਵੇ, ਇਹਨੂੰ ਵੱਧ ਤੋਂ ਵੱਧ ਜਿੰਨਾ ਇਹਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ ਔਰ ਜਿਹੜੇ ਵਿਭਾਗ ਦੀ ਇੱਥੇ ਅਣਗਹਿਲੀ ਹੋਈ ਉਸ ਵਿਭਾਗ ਤੇ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਔਰ ਉਸ ਵਿਭਾਗ ਤੋਂ ਜਿਹੜੀ ਇਹ ਐਡਾ ਵੱਡਾ ਨੁਕਸਾਨ ਹੋਇਆ ਉਹ ਤੋਂ ਜਿਹੜੀ ਸਰਕਾਰ ਨੂੰ ਇਹਦੀ ਭਰਪਾਈ ਕਰਾਉਣੀ ਚਾਹੀਦੀ ਹੈ, ਸਾਡੀ ਮੰਗ ਹੈ। ਔਰ ਮੈਂ ਸਮਝਦਾ ਆਉਣ ਵਾਲੇ ਸਮੇਂ 'ਚ ਵੀ ਸਾਨੂੰ ਸਾਰੇ ਜ਼ਿਮੀਂਦਾਰਾਂ ਨੂੰ ਜਿਹੜਾ ਸ- ਅਜਿਹੇ ਕੋਈ ਨੁਕਸਾਨ ਹੁੰਦੇ ਨੇ, ਸਾਨੂੰ ਅਗਾਂਹ ਪਹਿਲਾਂ ਹੀ ਅਗਾਊ ਤੌਰ ਦੇ ਉੱਤੇ ਧਿਆਨ ਰੱਖਣਾ ਚਾਹੀਦਾ ਔਰ ਸਾਰੇ ਪਸ਼ੂਆਂ ਦੀ ਸਾਨੂੰ ਜਿਹੜੀ ਇੰਸ਼ੋਰੈਂਸ ਹੈ ਉਹ ਵੀ ਕਰਾ ਕੇ ਰੱਖਣੀ ਚਾਹੀਦੀ ਹੈ, ਤਾਂ ਕਿ ਜਿਹੜੀ ਇੱਦੀਆਂ ਐਸੀਆਂ ਕੋਈ ਘਟਨਾਵਾਂ ਵਾਪਰਦੀਆਂ ਨੇ, ਉਹ ਘਟਨਾਵਾਂ ਦੇ ਵਿੱਚ ਜਦੋਂ ਕਿਸੇ ਉਹ ਉਸ ਕਿਸਾਨ ਦੀ ਕੋਈ ਨਾ ਕੋਈ ਮਦਦ ਹੋ ਸਕੇ।